ਹੁਣ ਜਿਹੜੀ 4 ਵਜੇ ਦੇ ਹਿਸਾਬ ਨਾਲ ਅਸੀਂ ਏਅਰ ਰੇਡ ਵਾਰਨਿੰਗ ਸਾਇਰਨ ਦੀ ਤੇ ਆਪਣੀ ਫਾਇਰ ਸੇਫਟੀ ਦੀ ਇੱਕ ਡਰਿਲ ਐਂਡ ਬਿਲਡਿੰਗ ਇਵੈਕੂਏਸ਼ਨ the drill ਅੱਜ ਡੀਸੀ ਆਫਿਸ ਤਰਨਤਾਰਨ ਕੀਤੀ ਹੈ। ਤੇ ਇਸ ਡਰਿਲ ਦੇ ਵਿੱਚ ਕੁਝ ਕੁਝ ਚੀਜ਼ਾਂ ਸਾਡੇ ਧਿਆਨ ਵਿੱਚ ਆਈਆਂ ਕਿ ਪਹਿਲੀ ਚੀਜ਼ ਤਾਂ ਕਿ ਫਾਇਰ ਸੇਫਟੀ ਦੀ ਆਪਾਂ ਨੂੰ ਕਿੱਥੇ ਕਿੱਥੇ ਰਿਕੁਆਇਰਮੈਂਟ ਹੈ, ਸਟਾਫ ਨੂੰ ਆਪਾਂ ਨੂੰ ਕਿਵੇਂ ਸਜਗ ਕਰਨਾ ਹੈ, ਕਿਉਂਕਿ ਮਲਟੀ ਸਟੋਰੀ ਬਿਲਡਿੰਗ ਹੈ ਐਂਡ ਕ੍ਰਿਟੀਕਲ ਇਨਫਰਾਸਟ੍ਰਕਚਰ ਦੇ ਵਿੱਚ ਕਾਊਂਟ ਹੋ ਜਾਂਦਾ ਡੀਸੀ ਆਫਿਸ ਦਾ। ਤੋ ਇਸ ਕਰਕੇ ਇਹੀ ਪਲਾਨ ਕੀਤਾ ਗਿਆ ਸੀਗਾ ਕਿ ਡੀਸੀ ਆਫਿਸ ਦੇ ਵਿੱਚ ਹੀ ਇਹ ਕੀਤੀ ਜਾਏ, ਕਿਉਂਕਿ ਮੇਰੇ ਹਿਸਾਬ ਨਾਲ ਤਰਨਤਾਰਨ ਦੇ ਵਿੱਚ ਇਸ ਤੋਂ ਉੱਚੀ ਬਿਲਡਿੰਗ ਨਹੀਂ ਅਵੇਲੇਬਲ ਹੈ ਇਸ ਮੌਕੇ ਤੇ। ਤੋ ਇਸ ਨੂੰ ਚੂਜ਼ ਕੀਤਾ ਗਿਆ ਸੀਗਾ ਫॉर ਦੀ ਡਰਿਲ। ਤੇ ਇਸੀ ਤਾਬੇ ਆਪਾਂ ਰਾਤ ਨੂੰ ਜਿਹੜਾ ਬਲੈਕਆਊਟ ਦਾ ਡਰਿਲ ਹੈ, ਉਹ 9 ਵਜੇ ਤੋਂ ਲੈ ਕੇ 9:30 ਵਜੇ ਦੇ ਵਿੱਚ ਕੀਤਾ ਜਾਏਗਾ ਜੀ, ਜਿਸ ਦੇ ਵਿੱਚ ਸਾਰੇ ਲਾਈਟਸ ਆਊਟ ਪ੍ਰੋਟੋਕਾਲ ਫੋਲੋ ਕੀਤਾ ਜਾਏਗਾ।
ਤੇ ਸਰ, ਰਿਊਮਰਸ ਨੂੰ ਲੈ ਕੇ ਵੀ ਕੋਈ ਗਾਈਡਲਾਈਨਸ ਵਗੈਰਾ?
ਦੇਖੋ, ਇੱਕ ਰੂਮਰਸ ਦੋ ਤਿੰਨ ਪੁਆਇੰਟਸ ਹੈ ਜਿਹੜੇ ਕਿ ਮੈਂ ਮੀਡੀਆ ਰਾਹੀਂ ਅੱਗੇ ਪਹੁੰਚਾਉਣਾ ਚਾਹੂੰਗਾ। ਪਹਿਲਾ ਤੋਂ ਇੱਕ ਆਪਾਂ ਨੇ ਧਿਆਨ ਰੱਖਣ ਵਾਲੀ ਚੀਜ਼ ਹੈਗੀ ਕਿ ਕਿਸੇ ਵੀ ਪ੍ਰਕਾਰ ਦੀ ਰੂਮਰਸ ਹੋਰ ਕਿਸੇ ਨੂੰ ਨਹੀਂ, ਆਪਣੇ ਐਨੀਮੀ ਨੂੰ ਸਟਰੈਂਥਨ ਕਰਦੀ। ਉਹ ਰੂਮਰਸ ਦੇ ਉੱਪਰ ਹੀ ਜਿਹੜਾ ਕਿ ਐਨੀਮੀ ਕੰਟਰੀ ਹੈ, ਉਹ ਉਸ ਰੂਮਰਸ ਨੂੰ ਹੀ ਯੂਜ਼ ਕਰਦੇ ਹੋਏ ਆਪਣੇ ਇੱਕ ਪਬਲਿਕ ਰਿਲੇਸ਼ਨਸ ਦੀ ਕੈਂਪੇਨ ਆਪਣੇ ਦੇਸ਼ ਦੇ ਵਿੱਚ ਚਲਾਉਂਦਾ ਹੈ ਕਿ ਜੀ ਉੱਥੇ ਇਹ ਅਫਰਾ ਤਫਰੀ ਹੋ ਗਈ ਹੈ, ਉੱਥੇ ਇਹ ਹੋ ਗਿਆ। ਤੋ ਮੈਂ ਰਿਸਪੌਂਸਿਬਿਲਟੀ ਮੀਡੀਆ ਦੀ ਵੀ ਇਸ ਦੇ ਵਿੱਚ ਕਰਨਾ ਚਾਹੂੰਗਾ, ਇੱਕ ਆਮ ਲੋਕਾਂ ਨੂੰ ਵੀ ਕਹਿਣਾ ਚਾਹੂੰਗਾ ਕਿ ਕਿਸੇ ਵੀ ਪ੍ਰਕਾਰ ਦੀ ਕੋਈ ਅਫੀਸ਼ੀਅਲ ਕਮਿਊਨੀਕੇਸ਼ਨ ਚੈਨਲਸ ਅਸੀਂ, ਮੈਂ ਤੇ ਐਸਡੀਐਮ ਸਾਹਿਬ, ਏਡੀਸੀ ਸਾਹਿਬ ਜਾਂ ਐਸਐਸਪੀ ਸਾਹਿਬ ਹੀ ਅਫੀਸ਼ੀਅਲ ਚੈਨਲਸ ਦੇ ਤੌਰ ਤੇ ਹੋਣਗੇ। ਇਨਫੈਕਟ ਅਸੀਂ ਇੱਕ ਆਪਣੇ ਤਰਫੋਂ ਇੱਕ ਡਾਇਰੈਕਸ਼ਨਸ ਵੀ ਔਰਲੀ ਸਾਰੇ ਸਟਾਫ ਮੈਂਬਰਸ ਨੂੰ ਤੇ ਪੁਲਿਸ ਦੇ ਥੱਲੇ ਮੈਂਬਰਸ ਨੂੰ ਦਿੱਤੀ ਹੈ ਕਿ ਆਪਣੇ ਪੱਧਰ ਤੇ ਕਿਸੇ ਵੀ ਪ੍ਰਕਾਰ ਦੀ ਕੋਈ ਸਟੇਟਮੈਂਟ ਬਿਨਾਂ ਵੈਰੀਫਾਈ ਕਰੇ, ਬਿਨਾਂ ਸੀਨੀਅਰ ਆਫੀਸਰਸ ਦੇ ਤੋਂ ਨੂੰ ਜਾਣੂ ਕਰਵਾਏ, ਕਿਸੇ ਪ੍ਰਕਾਰ ਦੀ ਕੋਈ ਸਟੇਟਮੈਂਟ ਮੀਡੀਆ ਦੇ ਵਿੱਚ ਨਾ ਦਿੱਤੀ ਜਾਏ, ਜਿਸ ਦੇ ਕਰਕੇ ਕਿਸੇ ਪ੍ਰਕਾਰ ਦਾ ਭਰਮ ਜਾਂ ਕੋਈ ਨੈਗੇਟਿਵ ਚੀਜ਼ ਲੋਕਾਂ ਦੇ ਵਿੱਚ ਜਾਏ। ਐਂਡ ਰੂਮਰਸ ਦਾ ਇਹ ਹੈਗਾ ਕਿ ਦੇਖੋ, sometimes it is an actual war, sometimes it is an information war. ਤੋ ਇਨਫੋਰਮੇਸ਼ਨ ਵਾਰ ਦੇ ਵਿੱਚ ਆਪਾਂ ਆਪਣੇ ਤਰਫੋਂ ਨੈਗੇਟਿਵ ਨਾ ਜਾਈਏ, ਆਪਣੇ ਤਰਫੋਂ ਕੋਈ ਸੈਂਸਿਟਿਵ ਇਨਫੋਰਮੇਸ਼ਨ, ਕੋਈ ਮੂਵਮੈਂਟ ਆਫ ਆਰਮੀ ਵਹੀਕਲਸ, ਕੋਈ ਡਿਪਲੋਇਮੈਂਟ ਆਫ ਫੋਰਸਿਸ, ਕੁਝ ਵੀ ਟਾਈਪ ਦੀ ਚੀਜ਼ ਆਪਣੇ ਤਰਫੋਂ ਨਹੀਂ ਬਾਹਰ ਜਾਣੀ ਚਾਹੀਦੀ ਹੈ। ਲੋਕਾਂ ਨੂੰ ਮੈਂ ਅਪੀਲ ਕਰੂੰਗਾ, ਆਪਾਂ ਨੂੰ ਬੜਾ ਸ਼ੌਂਕ ਹੁੰਦਾ ਕਈ ਵਾਰੀ ਕੋਈ ਚਰਚਾਤਮਕ ਜਾਂ ਫਿਰ ਕੋਈ ਬ੍ਰੇਕਿੰਗ ਨਿਊਜ਼ ਆਪਣੇ ਫੋਨ ਤੇ ਕੈਪਚਰ ਕਰਕੇ ਤੁਹਾਨੂੰ ਭੇਜਦੇ ਆ, ਹੋਰ ਸਭ ਭੇਜਦੇ। ਇੱਕ ਤੁਸੀਂ ਵੀ ਥੋੜਾ ਆਪਣੀ ਸਜਗਤਾ ਦੇ ਨਾਲ ਉਹਨੂੰ ਅੱਗੇ ਡਿਸਪਲੇ ਕਰੋ ਜਾਂ ਅੱਗੇ ਸ਼ੋਅ ਕਰੋ ਤੇ ਲੋਕਾਂ ਨੂੰ ਵੀ ਇਸ ਚੀਜ਼ ਤੋਂ ਡਿਸਿਸਟ ਕਰਨਾ ਚਾਹੀਦਾ ਦੈਟ ਕਈ ਚੀਜ਼ਾਂ ਆਪਣੀ ਇਹ ਚੀਜ਼ ਹੁੰਦੀ ਹੈ, ਆਪਾਂ ਸ਼ੌਂਕ ਦੇ ਵਿੱਚ ਜਾਂ ਇੱਕ ਉਤਸ਼ਾਹ ਦੇ ਵਿੱਚ ਆ ਕੇ ਕਰਦੇ ਹਾਂ, ਪਰ ਉਸ ਦਾ ਲੰਬੇ ਤੌਰ ਤੇ ਨੈਸ਼ਨਲ ਸਿਕਿਉਰਿਟੀ ਨੂੰ ਬੜਾ ਖਤਰਾ ਹੋ ਜਾਂਦਾ ਹੈ। ਛੋਟੀ ਛੋਟੀ ਚੀਜ਼ਾਂ ਦਾ ਆਪਾਂ ਨੂੰ ਪਤਾ ਨਹੀਂ ਲੱਗਦਾ, ਕਿਉਂਕਿ ਅੱਜ ਦੇ ਟਾਈਮ ਦੌਰ ਇਸ ਤਰੀਕੇ ਦਾ ਕਿ ਕਿਸੇ ਵੀ ਟਾਈਪ ਦੀ ਇਨਫੋਰਮੇਸ਼ਨ ਨੂੰ ਕਿਸੇ ਵੀ ਤਰੀਕੇ ਮੋਲਡ ਕਰਕੇ ਯੂਜ਼ ਕੀਤਾ ਜਾ ਸਕਦਾ ਹੈ and we are only strengthening the arms of enemy because of that. ਤਾਂ ਉਹ ਚੀਜ਼ ਆਪਾਂ ਨਾ ਕਰੀਏ। ਆਫੀਸ਼ੀਅਲ ਕਮਿਊਨੀਕੇਸ਼ਨ ਚੈਨਲ ਸਾਡੇ ਬਿਲਕੁਲ ਖੁੱਲੇ ਹੈ ਤੁਹਾਡੇ ਨਾਲ ਤੇ ਬਾਕੀ ਲੋਕਾਂ ਦੇ ਨਾਲ ਵੀ। ਰੈਗੂਲਰ ਪ੍ਰੈਸ ਬਰੀਫਿੰਗਸ ਤੇ ਹੋਰ ਕੋਈ ਵੀ ਚੀਜ਼ ਸਰਕਾਰ ਵੱਲੋਂ ਵੀ ਇਸ ਦੀ regular information public social media ਤੇ ਟੈਲੀਵਾਈਜ਼ਡ ਮੀਡੀਆ ਦੇ ਵਿੱਚ ਪ੍ਰੋਮਪਟਲੀ ਦਿੱਤੀ ਜਾ ਰਹੀ ਹੈ। ਤੁਸੀਂ ਦੇਖ ਹੀ ਰਹੇ ਹੋਗੇ ਕੁਝ ਦਿਨਾਂ ਤੋਂ। ਤੇ ਵੀ are also expecting ਕਿ people should follow this route, ਉਹ ਸਰਕਾਰ ਦਾ ਇਸ ਦੇ ਵਿੱਚ ਸਾਥ ਦੇਣ, ਕਿਉਂਕਿ ਇਹ ਨਹੀਂ ਮੈਂ ਚਾਹ ਸਕਦਾ ਕਿ ਮੇਰਾ ਇੱਕ ਪੋਰਸ਼ਨ, ਮੇਰਾ ਇੱਕ ਮੈਨ ਪਾਵਰ ਡਿਸਪੈਲਿੰਗ ਆਫ ਰੂਮਰਸ ਤੇ ਜ਼ਿਆਦਾ ਲੱਗੇ। We are on task. ਸਾਡੇ ਡੀਪੀਆਰਓ ਸਾਹਿਬ ਔਰ ਸਾਰੀ ਟੀਮ ਇਸ ਵਿੱਚ ਟਾਸਕ ਤੇ ਹੈ, ਬਟ ਤੁਸੀਂ ਸਾਡੇ ਸਾਥੀ ਬਣੋ। ਲੋਕਾਂ ਨੂੰ ਆਹਵਾਨ ਹੈ ਕਿ ਉਹ ਵੀ ਸਾਡੇ ਸਾਥੀ ਬਣਨ ਦੇਸ਼ ਦੀ ਸੁਰੱਖਿਆ ਤੇ ਹਿੱਤ ਦੇ ਵਿੱਚ। ਕਿਸੇ ਪ੍ਰਕਾਰ ਦੇ ਰੂਮਰਸ ਨੂੰ ਧਿਆਨ ਵਿੱਚ ਨਾ ਲੈ ਕੇ ਆਉਣ। ਜੇ ਕੋਈ ਰੂਮਰ ਜਾਂ ਕੋਈ ਤੁਹਾਨੂੰ ਕੋਈ ਇਨਫੋਰਮੇਸ਼ਨ ਆਉਂਦੀ ਹੈ ਜਿਹੜੀ ਕਿ ਅਨਵੈਰੀਫਾਈਡ ਹੈ, ਤਾਂ ਉਹ ਸਾਡੇ ਨਾਲ ਰਾਬਤਾ ਕਾਇਮ ਕਰੋ। ਉਸ ਦੇ ਉੱਪਰ ਜਿਹੜਾ ਵੀ ਐਪਰੋਪ੍ਰੀਏਟ ਰਿਸਪੌਂਸ ਐਡਮਿਨਿਸਟ੍ਰੇਸ਼ਨ ਦਾ, ਉਸ ਨੂੰ ਰਿਕਾਰਡ ਕਰਕੇ ਤੁਸੀਂ ਕਰੋ, ਕਿਉਂਕਿ ਕਈ ਜਗ੍ਹਾ ਤੇ ਦੋ ਬੰਦੇ ਵੀ ਆਪਣਾ ਸਮਾਨ ਲੈ ਕੇ ਮੂਵ ਕਰ ਰਹੇ ਹੁੰਦੇ ਆ ਪਿੰਡ ਚੋਂ ਜਾਂ ਘਰ ਚੋਂ, ਉਹ ਰੈਗੂਲਰ ਐਕਟੀਵਿਟੀ ਹੈ। ਉਹਨੂੰ ਹੀ ਕੋਈ ਮੀਡੀਆ ਹਾਊਸ ਜਾਂ ਕੋਈ ਇਰਰਿਸਪੌਂਸਿਬਲ ਪਰਸਨ ਉਸ ਨੂੰ ਹੀ ਕਰਕੇ ਕਹਿ ਦਿੰਦਾ ਕਿ ਪਿੰਡਾਂ ਚੋਂ ਪਲਾਇਨ ਹੋਣ ਲੱਗਿਆ ਜੀ, ਇਵੈਕੂਏਸ਼ਨ ਹੋਣ ਲੱਗਿਆ। ਜਿਸ ਤਰੀਕੇ ਦਾ ਇਸ ਤਰੀਕੇ ਦਾ ਕੋਈ ਵੀ ਇਨਸੀਡੈਂਟ ਨਾ ਹਜੇ ਹੋਇਆ ਹੈ ਐਂਡ ਜੇ ਕੋਈ anything will be happening, it will be done with proper care and with taking along all sections of society.
Sir, ਕੋਈ ਕੰਟਰੋਲ ਰੂਮ ਨੰਬਰ ਕੁਝ ਐਸਟੈਬਲਿਸ਼ ਕੀਤੇ ਗਏ ਨੇ?
ਹਾਂਜੀ, ਆਪਣਾ ਇੱਕ ਜੁਆਇੰਟ ਕੰਟਰੋਲ ਰੂਮ ਐਸਟੈਬਲਿਸ਼ ਕੀਤਾ ਗਿਆ ਪੁਲਿਸ ਲਾਈਨਸ ਦੇ ਵਿੱਚ। ਉਹ PCR number, generally response, emergency response ਆਪਕਾ PCR number ਹੀ ਰਹੇਗਾ ਐਂਡ ਕੋਈ specialized in case of any escalation ਔਰ in case of any hostilities special numbers ਵੀ ਜਾਰੀ ਕਰ ਦਿੱਤੇ ਜਾਣਗੇ ਜੀ। ਬਾਕੀ ਸਾਡੇ ਫੋਨ ਨੰਬਰ, ਐਸਐਸਪੀ ਸਾਹਿਬ ਦੇ, ਏਡੀਸੀ ਸਾਹਿਬ, ਐਸਡੀਐਮ ਸਾਹਿਬ ਦੇ phone numbers are already in public domain, so we are available for this thing.
Sir, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਜਿਹੜੀ ਕਈ ਵੀਡੀਓਜ਼ ਨੇ ਜਿਹੜੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੀਆਂ, ਜਦ ਕਿ ਉਹਨਾਂ ਦਾ ਕੁਝ ਅਥੈਂਟਿਸਿਟੀ ਨਹੀਂ ਹੁੰਦੀ, ਲੇਕਿਨ ਜੇ ਕੋਈ ਲੋਕੀ ਕੁਝ ਇਸ ਤਰ੍ਹਾਂ ਦਾ ਜਾਣਨਾ ਚਾਹੁੰਦੇ ਨੇ, ਕਈ ਇਸ ਤਰ੍ਹਾਂ ਦੀ ਚੀਜ਼ਾਂ ਹੁੰਦੀਆਂ ਜਿਹੜੀ ਉਹਨਾਂ ਦੇ ਸਾਹਮਣੇ ਆਉਂਦੀਆਂ ਨੇ, ਤੇ ਉਹ ਕਿੱਥੇ ਸੰਪਰਕ ਕਰ ਸਕਦੇ ਨੇ ਜਾਂ ਉਸ ਦੀ
ਉਸ ਦੇ ਵਾਸਤੇ ਅਸੀਂ ਇੱਕ ਹੈਲਪਲਾਈਨ ਨੰਬਰ ਜਲਦੀ ਜਾਰੀ ਕਰ ਦਾਂਗੇ।
ਠੀਕ ਹੈ, thank you.
Sir, petrol diesel ਨੂੰ ਲੈ ਕੇ ਬੜੀ ਲੋਕਾਂ 'ਚ ਇੱਕ